ਖੇਤੀਬਾੜੀ ਅਤੇ ਕਿਸਾਨ ਭਲਾਈ ਵਿਭਾਗ ਚਿਲੋ ਗੁਰਦਾਸਪੁਰ ਤੋਂ ਵੱਲੋਂ ਕਿਸਾਨਾਂ ਨੂੰ ਹੜੀ ਦੀਆਂ ਫਸਲਾਂ ਸਬੰਧੀ ਤਕਨੀਕੀ ਜਾਣਕਾਰੀ ਦੇਣ ਅਤੇ ਖੇਤੀ ਦੇ ਨਾਲ ਸਬੰਧਿਤ ਨਵੀਆਂ ਤਕਨੀਕਾਂ ਤੋਂ ਜਾਣੂ ਕਰਵਾਉਣ ਦੇ ਲਈ ਜ਼ਿਲ੍ਹਾ ਪੱਧਰੀ ਕਿਸਾਨ ਮੇਲਾ ਲਗਾਇਆ ਗਿਆ ਹੈ। ਕਿਸਾਨ ਮੇਲੇ ਦੇ ਵਿੱਚ ਕਈ ਸ਼ਖਸੀਅਤਾਂ ਤੇ ਕਿਸਾਨਾਂ ਨੇ ਭਾਗ ਲிட்டਾ। ਇਸ ਮੌਕੇ ਕਿਸਾਨਾਂ ਨੂੰ ਸੰਬੋਧਨ ਕਰਦੇ ਐਡਵੋਕੇਟ ਜਗਰੂਪ ਸਿੰਘ ਸੇਖਵਾ ਤੇ ਹਲਕਾ ਇੰਚਾਰਜ ਸ਼ਮਸ਼ੀਰ ਸਿੰਘ ਨੇ ਪੰਜਾਬ ਸਰਕਾਰ ਅਤੇ ਖੇਤੀਬਾੜੀ ਵਿਭਾਗ ਦੇ ਵੱਲੋਂ ਕਿਸਾਨਾਂ ਦੀ ਭਲਾਈ ਦੇ ਲਈ ਕੀਤੇ ਜਾ ਰਹੇ ਉਪਰਾਲਿਆਂ ਬਾਰੇ ਜਾਣਕਾਰੀ ਦਿੱਤੀ ਹੈ। ਉਨਾ ਕਹਿ ਕੇ ਪੰਜਾਬ ਸਰਕਾਰ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੇ gui ਹਿੱਸਾ ਨਾਲ ਦੇ ਜੀਵਨ ਭਰ ਤੋਂ ਉੱਚਾ ਚੁੱਟਰ ਦੇ ਲਈ ਹਮੇਸ਼ਾ ਵਚਨਬੱਧ ਹੈ। ਉਨਾ ਕਹਿ ਕੇ ਹੜਪੀੜਤ ਕਿਸਾਨਾਂ ਨੂੰ ਜੁੱਥੇ مالی ਸਹਾਇਤਾ ਦਿੱਤੀ ਗਈ ਹੈ। ਉਥੇ ਮੁਫਤ ਬੀਜ ਦੇਣ ਸਮੇਤ ਹੋਰ ਵੀ ਕਈ ਸਹੂਲਤਾਂ ਦਿੱਤੀਆਂ ਰਹੀਆਂ ਹਨ। ਉਨਾ ਕਹਿ ਕੇ ਸਰਕਾਰ ਦੇ ਕਿਸਾਨਾਂ ਨੂੰ ਮੰਡੀਆਂ ਦੇ ਵਿੱਚ ਵੀ ਬਿਲਕੁਲ ਖਚਲ ਖੁਆਰ ਨਹੀਂ ਹੋਣ ਦਿੱਤਾ ਤੇ ਕਿਸਾਨਾਂ ਦੀ ਫਸਲਾਂ ਜਿਹੜੀ ਕਿਸ ਨੂੰ ਪੂਰੇ ਰੇਟ ਉੱਤੇ ਖਰੀਦ ਕੇ ਨਾਲ ਨਾਲ ਅਦਾਇਗੀ ਵੀ ਕੀਤੀ ਗਈ ਹੈ। ਆਰੇ ਗੁਰਦਾਸਪੁਰ ਇਸ ਵੇਲੇ ਅੱਜ ਅਹੀਂ ਖੜੇ ਆ ਜਿੱਥੇ ਜ਼ਿਲ੍ਹਾ ਲੈਵਲ ਦਾ ਖੇਤ ਮੁਖੀਤੀ ਬਾੜੀ ਡਾਕਟਰ ਵੱਲੋਂ ਮੇਲਾ ਲਗਾਇਆ ਗਿਆ ਇਹਦੇ ਵਿੱਚ ਬਹੁਤ ਜਾਣਕਾਰੀਆਂ ਕਿੰਨੀ ਮਸ਼ੀਨਰੀ ਲੱਗੀ ਹੈ ਕਿੰਨੇ ਸਟਾਲ ਲੱਗੇ ਪਏ ਨੇ ਕਿੰਨੇ ਇਹਦੇ ਵਿੱਚ ਸਾਰੇ ਜ਼ਿਲ੍ਹੇ ਦੇ ਫਾਰਮਰ ਇਕੱਠੇ ਹੋ ਦੇਖਦੇ ਫਾਰਮਰਾਂ ਦਾ ਆਪਸ ਵਿੱਚ ਪਿਆਰ ਬੰਦਾ ਹੈ ਇੱਕ ਦੂਜੇ ਨਾਲ ਆਪਣੀ ਜਾਣਕਾਰੀ ਸਾਂਝੀ ਕਰਦੇ ਆ ਕਿੰਨਾ ਕੁ ਸਿੱਖਣ ਨੂੰ ਮੇੜਾ ਜਿਸ ਤਰ੍ਹਾਂ ਕਿ ਆਪਣੇ ਹੁਣ ਲੈਕਚਰ ਚੱਲ ਰਿਹਾ ਵੀ ਆਪਣੀ ਮਿੱਟੀ ਕਿੱਦਾਂ ਬਚਾਉਣੀ ਹੈ ਪਾਣੀ ਕਿੱਦਾਂ ਬਚਾਉਣਾ ਪਰਾਲੀ ਨੂੰ ਕਿੱਦਾਂ ਕਰਨਾ ਇੱਥੇ ਬੜਾ ਬੜਾ ਕੁਝ ਹੈ ਤੇ ਸਰਕਾਰ ਨੂੰ ਬੇਨਤੀ ਕਰਨਿਆ ਕਿ ਇਸੇ ਤਰ੍ਹਾਂ ਹੀ ਇਹਨੂੰ ਕੰਟੀਨਿਊ ਰੱਖੋ ਤਾਂ ਜੋ ਕਿ ਫਾਰਮਰਾਂ ਦਾ ਕੁਝ ਪਿਆਰ ਵੀ ਬਣਿਆ ਉਹ ਜਾਣਕਾਰੀ ਵੀ ਪ੍ਰਾਪਤ ਕਰ ਸਕਣ ਅੱਜ ਖੇਤੀਬਾੜੀ ਵਿਭਾਗ ਵੱਲੋਂ ਬਹੁਤ ਵਧੀਆ ਕਿਸਾਨਾਂ ਦੇ ਫਾਇਦੇ ਵਾਸਤੇ ਜਾਣਕਾਰੀ ਵਾਸਤੇ ਇੱਥੇ ਇੱਕ ਐਗਜ਼ੀਬਿਸ਼ਨ ਲਗਾਈ ਗਈ ਹੈ ਜਿਸ ਦੇ ਵਿੱਚ ਨਵੀਂ ਟੈਕਨੀਕ ਨਾਲ ਕਿਸਾਨਾਂ ਦੇ ਵਾਸਤੇ ਵਰਤਣ ਵਾਸਤੇ ਜਿਹੜੀ ਮਸ਼ੀਨਰੀ ਆ ਉਹ ਰੱਖੀ ਗਈ ਆ ਤੁਸੀਂ ਦੇਖ ਰਹੇ ਹੋ ਕਿ ਸਾਹਮਣੇ ਗੰਨਾ ਕੱਟਣ ਵਾਲੀ ਮਸ਼ੀਨ ਸੁਪਰ ਫੀਡਰਸ ਆ ਇਹਨ ਸੋ ਖਾਦ ਖਿਲਾਰਨ ਵਾਲੀ ਮਸ਼ੀਨ ਸਪਰੇਅ ਕਰਨ ਵਾਲੀ ਮਸ਼ੀਨ ਸੋ ਨਵੀਂ ਤਕਨੀਕ ਨਾਲ ਕਿਸਾਨਾਂ ਨੂੰ ਜੋੜਨ ਵਾਸਤੇ ਵਿਭਾਗ ਔਰ ਯੂਨੀਵਰਸਿਟੀ ਜਿਹੜੇ ਵਕਤ ਤੋਂ ਵੱਧ ਟੈਕਨੀਕ ਲੈ ਕੇ ਕਿਸਾਨਾਂ ਤੱਕ ਪਹੁੰਚਾ ਰਹੀ ਹੈ ਤਾਂ ਜੋ ਜਿਹੜਾ ਅਗਲਾ ਸਮਾਂ ਸਾਡਾ ਜਿੱਥੇ ਲੇਬਰ ਦੀ ਬਿਲਕੁਲ ਘਾਟ ਰਹਿਣੀ ਹੈ ਔਰ ਲੇਬਰ ਦੀ ਘਾਟ ਪੂਰੀ ਕਰਨ ਵਾਸਤੇ ਸਾਰਾ ਜਿਹੜਾ ਐਗਰੀਕਲਚਰ ਦਾ ਕੰਮ ਹੈ ਉਹ ਹਾਈ ਟੈਕ ਕੀਤਾ ਜਾ ਰਿਹਾ ਸੋ ਇਸ ਸੰਬੰਧੀ ਖੇਤੀਬਾੜੀ ਵਿਭਾਗ ਵੱਲੋਂ ਸਾਡੇ ਨਾਲ ਰਣਜੀਤ ਸਿੰਘ ਜੀ ਇਹਨਾਂ ਦੀ ਸਾਰੀ ਟੀਮ ਖੜੀ ਹੈ ਸੋ ਵੱਖ-ਵੱਖੇ ਡਿਪਾਰਟਮੈਂਟ ਰਾਹੀਂ ਇਹ ਜਾਣਕਾਰੀ ਜਿਹੜੀ ਆ ਨਾ ਉਹ ਮੁਹੱਈਆ ਕਰਵਾਈ ਜਾ ਰਹੀ ਹੈ ਖੇਤੀਬਾੜੀ ਦੇ ਮਾਹਿਰ ਜਿਹੜੇ ਕਿਸਾਨਾਂ ਨੇ ਜਿਸ ਤਰ੍ਹਾਂ ਜਿਸ ਤਰ੍ਹਾਂ ਕੋਈ ਖਾਦਾਂ ਯੂਜ਼ ਕਰਨੀਆਂ ਨੇ ਕੋਈ ਬੀਜ ਯੂਜ਼ ਕਰਦੇ ਨੇ ਉਹ ਸਾਰੇ ਸਟੇਜ ਦੇ ਉੱਤੇ ਕਿਸਾਨਾਂ ਨੂੰ ਜਾਣਕਾਰੀ ਦੇ ਰਹੇ ਨੇ ਇਸ ਤੋਂ ਇਲਾਵਾ ਪੰਜਾਬ ਸਰਕਾਰ ਨੇ ਜਿਵੇਂ ਖੇੜਾਂ ਦੇ ਵਿੱਚ ਕਾਫੀ ਕਿਸਾਨਾਂ ਦਾ ਨੁਕਸਾਨ ਹੋਇਆ ਔਰ ਕਿਸਾਨਾਂ ਨੂੰ ਬੜੀ ਵੱਡੀ ਰਾਤ 20000 ਰੁਪਇਆ ਪਰ ਏਕੜ ਰਾਹ ਦਿੱਤੀ ਗਈ ਹੈ ਔਰ ਇਸ ਦੇ ਨਾਲ ਜਿਨ੍ਹਾਂ ਕਿਸਾਨਾਂ ਦੀਆਂ ਫਸਲਾਂ ਖਰਾਬ ਹੀ ਆ ਉਹਨਾਂ ਨੂੰ 5 ਏਕੜ ਤੱਕ ਮੁਫਤ ਇਹਦਾ ਵੀ ਆ ਉਹ ਵੀ ਦਿੱਤਾ ਗਿਆ ਸੋ ਕਿਸ ਪੰਜਾਬ ਸਰਕਾਰ ਕਿਸਾਨਾਂ ਦੀ ਬਿਲਕੁਲ ਬਾਹਰ ਵੜ ਕੇ ਰੱਖੀ ਆ ਤਾਂ ਜੋ ਜਿਹੜੇ ਕਿਸਾਨ ਨੂੰ ਕਿਸੇ ਕਿਸਮ ਦਾ ਜਿਹੜੀ ਆ ਮੁਸ਼ਕਲ ਨਾ ਆਵੇ ਔਰ ਜਿਹੜੀ ਹੁਣ ਝੋਨੇ ਦੀ ਫਸਲ ਗਈ ਆ ਉਹਦੇ ਵਿੱਚ ਵੀ ਬੜੇ ਸਕਤੀ ਦੇ ਨਾਲ ਜਿਹੜਾ ਝੋਨਾ era ਉਹ ਲੋਕਾਂ ਦਾ ਚੁਕਾ ਗਿਆ ਕਿਸਾਨਾਂ ਦਾ ਔਰ ਉਹਨਾਂ ਦੀ ਨਾਲ ਦੀ ਨਾਲ ਪੇਮੈਂਟ ਕੀਤੀ ਗਈ ਹੈ ਔਰ ਕਿਸੇ ਵੀ ਕਿਸਾਨ ਨੂੰ ਮਜੂਰ ਨਹੀਂ ਹੋਣਾ ਪਿਆ ਅੱਜ ਗਰਦਾਸਪੁਰ ਦਾਣਾ ਮੰਡੀ ਵਿਖੇ ਐਗਰੀਕਲਚਰ ਡਿਪਾਰਟਮੈਂਟ ਵੱਲੋਂ ਜਿਹੜਾ ਕਿਸਾਨ ਮੇਲੇ ਦਾ ਆਯੋਜਨ ਕੀਤਾ ਗਿਆ ਵਾ ਔਰ ਬਹੁਤ ਵਧੀਆ ਢੰਗ ਨਾਲ ਜਿਹੜੀਆਂ ਨੇ ਲੇਟੈਸਟ ਮਸ਼ੀਨਾਂ ਦੀ ਪ੍ਰਦਰਸ਼ਨੀ ਲੱਗੀ ਆ ਜਿਹਦੇ ਤੇ 50% ਤੋਂ ਲੈ ਕੇ 80% ਤੱਕ ਸਬਜ਼ੀਆਂ ਜਿਹੜੀ ਆ ਉਹਦਾ ਲੋਕਤ ਸਾਡੇ ਕਿਸਾਨ ਭਰਾ ਉਠਾ ਸਕਦੇ ਆ ਉਹਦੇ ਨਾਲ ਨਾਲ ਜੋ ਕਿਸਾਨ ਭਰਾਵਾਂ ਨੇ ਪ੍ਰੋਡਕਟਸ ਤਿਆਰ ਕੀਤੇ ਆ ਉਹਨਾਂ ਦੀਆਂ ਪ੍ਰਦਰਸ਼ਨੀਆਂ ਜਿਹੜੀਆਂ ਨੇ ਉਹ ਲੱਗੀਆਂ ਹੋਈਆਂ ਨੇ ਔਰ ਹਜ਼ਾਰਾਂ ਦੀ ਗਿਣਤੀ ਦੇ ਵਿੱਚ ਅੱਜ ਕਿਸਾਨ ਇੱਥੇ ਹਾਜ਼ਰੀ ਭਰੀ ਆ ਔਰ ਮੈਂ ਧੰਨਵਾਦ ਕਰਦਾ ਸਾਡੇ ਮਾਨਯੋਗ ਮੁੱਖ ਮੰਤਰੀ ਭਗਵੰਤ ਸਿੰਘ ਜੀ ਮਾਨ ਦਾ ਜਿਨ੍ਹਾਂ ਦੀ ਅਗਵਾਈ ਦੇ ਵਿੱਚ ਇਹ ਸਾਰੇ ਪ੍ਰੋਗਰਾਮ ਕਰਾਏ ਜਾ ਰਹੇ ਨੇ ਔਰ ਅਚੇ ਚੇ ਤੌਰ ਤੇ ਮੈਂ ਸਾਡੇ ਜ਼ਿਲ੍ਹੇ ਦੇ ਚੀਫ ਐਗਰੀਕਲਚਰ ਅਫਸਰ ਰੰਤਿਰ ਸਿੰਘ ਠਾਕਰ ਜੀ ਦਾ ਧੰਨਵਾਦ ਕਰਦਾ ਜਿਨ੍ਹਾਂ ਨੇ ਬਹੁਤ ਅੱਛਾ ਐਗਰੀਕਲਚਰ ਡਿਪਾਰਟਮੈਂਟ ਦੇ ਸਾਰੇ ਮੁਲਾਜ਼ਮਾਂ ਦਾ ਜਿਨ੍ਹਾਂ ਨੇ ਬੜਾ ਅੱਛਾ ਅੱਜ ਇਹ ਪ੍ਰੋਗਰਾਮ ਨੂੰ ਆਰਗੇਨਾਈਜ਼ ਕੀਤਾ ਔਰ ਕਿਸਾਨ ਭਰਾਵਾਂ ਨੂੰ ਬੇਨਤੀ ਕਰਦਾ ਕਿ ਆਓ ਅਸੀਂ ਇਹੋ ਜੇ ਕਿਸਾਨ ਮੇਲਿਆਂ ਤੋਂ ਲੋਕ ਇਕੱਠਾਈਏ ਔਰ ਕਿਸਾਨੀ ਨੂੰ ਜਿਹੜਾ ਵਾ ਉਹ ਲਾਇਵੰਦ ਤੰਦਾ ਜਿਹੜਾ ਵਾ ਉਹ ਪਾ ਸਕੀਏ ਥਾੜੀ ਦੀ ਫਸਲਾਂ ਦੀ ਸਚੱਜੀ ਜਾਣਕਾਰੀ ਦੇਣ ਲਈ ਪੰਜਾਬ ਖੇਤੀਬਾੜੀ ਯੂਨੀਵਰਸਿਟੀ ਦੇ ਹੈਲਪ ਦੇ ਨਾਲ ਵਿਭਾਗ ਖੇਤੀਬਾੜੀ ਅੱਜ ਜ਼ਿਲ੍ਹਾ ਪੱਤਰੀ ਕਿਸਾਨ ਸਿਖਲਾਈ ਕੈਂਪ ਜਿਹੜਾ ਇਹ ਲਗਾਇਆ ਗਿਆ ਇਹਦੇ ਵਿੱਚ ਵੱਖ-ਵੱਖ ਵਿਭਾਗਾਂ ਵੱਲੋਂ ਖੇਤੀ ਪ੍ਰਦਰਸ਼ਨੀਆਂ ਜਿਹੜੀਆਂ ਉਹ ਲਾਈਆਂ ਕਿਸਾਨ ਜਿਹੜੇ ਅਗਾਹ ਵਧੂ ਕਿਸਾਨ ਨੇ ਉਹਨਾਂ ਵੱਲੋਂ ਵੀ ਪ੍ਰਦਰਸ਼ਨੀਆਂ ਲਗਾਈਆਂ ਗਈਆਂ ਜਿਸ ਤੋਂ ਵੱਖ-ਵੱਖ ਜਿਹੜੇ ਕਿਸਾਨ ਕੋਨੇ-ਕੋਨੇ ਤੋਂ ਜ਼ਿਲ੍ਹੇ ਦੇ ਆਏ ਆ ਉਹ ਚੰਗੇ ਜ਼ਿਮੀਦਾਰ ਜਿਹੜੇ ਚੰਗਾ ਲੋਕਾ ਪੈਸਾ ਜਿਹੜਾ ਕਮਾਰੇ ਨਾ ਉਹ ਉਹਨਾਂ ਤੋਂ ਸੇਦ ਲੈ ਕੇ ਆਪਣੇ ਖੇਤਾਂ ਦੇ ਵਿੱਚ ਅਪਣਾਉਣ ਦੀ ਕੋਸ਼ਿਸ਼ ਕਰਨਗੇ ਇਹੀ ਜਾਣਕਾਰੀ ਜਿਹੜੀ ਆ ਸਾਡੇ ਵਿਭਾਗ ਦੇ ਵੱਖ-ਵੱਖ ਵਿਭਾਗਾ ਵੱਲੋਂ ਜਿਹੜੀ ਦਿੱਤੀ ਜਾ ਰਹੀ ਆ ਹੋਰ ਵੀ ਸਕੀਮਾਂ ਜਿਹੜੀਆਂ ਸਬੰਧਤ ਵਿਭਾਗਾ ਦੀਆਂ ਉਹ ਵੀ ਇਹਨਾਂ ਪ੍ਰਦਰਸ਼ਨੀਆਂ ਰਹੀਆਂ ਜਾਂ ਸਟੇਜ ਤੋਂ ਵੱਖ-ਵੱਖ ਬੁਲਾ ਰਹੀਆਂ ਰਹੀ ਇਹ ਇਸ ਕੈਂਪ ਦੇ ਵਿੱਚ ਅਸੀਂ ਦੇ ਰਹੇ ਆ ਸੋ ਮੈਂ ਸਾਰੇ ਕਿਸਾਨ ਵੀਰਾਂ ਨੂੰ ਅਪੀਲ ਕਰਦਾ ਕਿ ਜੋ ਵੀ ਇੱਥੋਂ ਸਿੱਖ ਕੇ ਜਾਣ ਜਿਹੜੇ ਕਿਸਾਨ ਨਹੀਂ ਵੀ ਆਏ ਉਹਨਾਂ ਨੂੰ ਵੀ ਪਿੰਡਾਂ ਦੇ ਵਿੱਚ ਜਾ ਕੇ ਦੱਸਣ ਕਿ ਨਵੀਂ ਟੈਕਨੋਲੋਜੀ ਨਾਲ ਕਿਵੇਂ ਅਸੀਂ ਆਪਣਾ ਝਾੜ ਵਧਾ ਸਕਦੇ ਹਾਂ ਔਰ ਪ੍ਰੋਫਿਟੇਬਿਲਟੀ ਜਿਹੜੀ ਆ ਉਹ